ਨਰੇਗਾ ਵਿੱਚ ਹੋਏ ਘਪਲਿਆਂ ਨੂੰ ਲੈ ਕੇ ਮਾਲਵਾ ਐਂਟੀ ਕਰਪਸ਼ਨ ਦੀ ਟੀਮ ਜਿਹੜੀ ਆ ਉਹ ਲਗਾਤਾਰ ਖੁਲਾਸੇ ਕਰਦੀ ਆ ਰਹੀ ਆ। ਬੇਸ਼ੱਕ ਇਹਨਾਂ ਲੋਕਾਂ ਨੂੰ ਲੱਗੇ ਹੋਏ ਕਰੀਬ 3 ਸਾਲ ਹੋ ਗਏ ਨੇ, ਪਰ ਹੁਣ ਜਿਹੜਾ ਉਹ ਘਪਲੇ ਜਿਹੜੇ ਨੇ ਉਹ ਨਰੇਗਾ ਦੇ ਵਿੱਚ ਕਿਸ ਤਰ੍ਹਾਂ ਹੋ ਰਹੇ ਨੇ, ਕਿਹੋ ਜਿਹਾ ਹੋ ਰਿਹਾ ਹੈਗਾ, ਉਸ ਸੰਬੰਧੀ ਜਿਹੜੇ ਨੇ ਉਹ ਤੱਥ ਸਾਹਮਣੇ ਆਉਣ ਲੱਗੇ ਨੇ। News18 ਨੇ ਪਹਿਲਾਂ ਵੀ ਇਹਨਾਂ ਦੀ ਖਬਰ ਪ੍ਰਮੁੱਖਤਾ ਨਾਲ ਚਲਾਈ, ਪਰ ਅੱਜ ਜੋ ਤੱਥ ਸਾਹਮਣੇ ਆਏ ਨੇ, ਜੋ ਕੁਝ ਇਹਨਾਂ ਨੇ ਪਹਿਲਾਂ ਕਿਹਾ ਉਹ ਸੱਚ ਸਾਬਤ ਹੁੰਦਾ ਨਜ਼ਰ ਆ ਰਿਹਾ, ਕਿਉਂਕਿ ਡੀਓ ਲੈਟਰਸ ਜਿਹੜੀਆਂ ਨੇ ਉੱਚ ਅਧਿਕਾਰੀਆਂ ਵੱਲੋਂ ਡਿਪਟੀ ਕਮਿਸ਼ਨਰ ਮੁਕਤਸਰ ਨੂੰ ਕਰ ਦਿੱਤੀਆਂ ਗਈਆਂ ਨੇ ਕਿ ਨਰੇਗਾ ਦਾ ਇਹ ਘਪਲਾ ਜਿਨ੍ਹਾਂ ਵਿਅਕਤੀਆਂ ਨੇ ਕੀਤਾ ਉਹਨਾਂ ਨੂੰ ਰਿਕਵਰੀ ਪਾਈ ਜਾਵੇ ਔਰ ਇਸ ਕੰਮ ਦੀ ਜਾਂਚ ਕਰਕੇ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਸਾਡੇ ਨਾਲ ਰਜਿੰਦਰ ਹੋਰੀ ਨੇ, ਉਹਨਾਂ ਦੀ ਪੂਰੀ ਟੀਮ ਹੈ। ਕਿਸ ਤਰ੍ਹਾਂ ਘਪਲਾ ਹੋਇਆ, ਪਹਿਲਾਂ ਤਾਂ ਰਜਿੰਦਰ ਜੀ ਕਿਵੇਂ ਕਹੋਗੇ ਇਹ ਲੈਟਰ ਜਿਹੜੀ ਹੈਗੀ ਹੈ ਜਾਰੀ ਹੋਈ ਹੈ ਡੀਓ, ਇਹਦੇ ਵਿੱਚ ਕੀ ਕਿਹਾ ਗਿਆ ਹੈਗਾ, ਕਿੰਨਾ ਵੱਲੋਂ ਜਾਰੀ ਹੈ, ਸਾਰਾ ਦੱਸ।
ਧੰਨਵਾਦ। ਪਹਿਲਾਂ ਤਾਂ ਜੀ ਅਸੀਂ ਤੁਹਾਡੇ ਚੈਨਲ ਦਾ ਕਰਦੇ ਹਾਂ ਬਹੁਤ ਬਹੁਤ, ਜਿਹੜੇ ਸਾਡੇ ਕਹਿਣ ਤੇ ਪਹੁੰਚੇ ਤੁਸੀਂ। ਡੀਓ ਲੈਟਰ ਦਾ ਮਤਲਬ ਇਹ ਹੈ ਜੀ, ਦੇਖੋ ਅਸੀਂ ਲਗਾਤਾਰ ਹੀ ਜਾ ਰਹੇ ਸੀਗੇ ਚੰਡੀਗੜ੍ਹ ਜੀ, ਇਹਨੂੰ ਛਪਾਇਆ ਜਾ ਰਿਹਾ ਸੀ ਇਨਕੁਆਰੀ ਨੂੰ, ਕਿਉਂਕਿ ਇਹਦੇ ਵਿੱਚ ਜਿਹੜੀ ਪੁਸਤਕ ਬਣਾਈ ਹੈ ਨਾ ਰਾਜਨੀਤਿਕ ਬੰਦੇ ਕਰ ਰਹੇ ਸੀ ਇਹਨਾਂ ਦੀ। ਫਿਰ ਅਸੀਂ ਮਾਣਯੋਗ ਹਾਈ ਕੋਰਟ ਦਾ ਰੁਖ ਕੀਤਾ, ਜਿੱਥੋਂ ਸਾਨੂੰ ਇਨਸਾਫ ਦੀ ਉਮੀਦ ਜਗੀ। ਉਹਨਾਂ ਨੇ ਟਾਈਮ ਬਾਉਂਡ ਕੀਤਾ ਔਰ ਮੈਡਮ ਜੇਡੀਸੀ ਸ਼ੀਨਾ ਅਗਰਵਾਲ ਆ, ਬਹੁਤ ਸੁਲਝੇ ਹੋਏ ਅਫਸਰ ਆ। ਫਿਰ ਉਹਨਾਂ ਨੇ ਇਹਨੂੰ ਨਿੱਜੀ ਲਿਆ, ਨਿੱਜੀ ਲੈ ਕੇ ਉਹਨਾਂ ਨੇ ਜੋ ਮਾਨਸਾ ਤੋਂ ਏਡੀਸੀ ਸਾਹਿਬ ਤੋਂ ਇਨਕੁਆਰੀ ਕਰਾਈ, ਉਹ ਵੀ ਬੜੇ ਇਮਾਨਦਾਰ ਅਫਸਰ ਆ ਜੀ। ਉਹਨਾਂ ਨੇ ਫਿਰ ਇੱਕ ਟੀਮਾਂ ਭੇਜੀਆਂ ਬਠਿੰਡੇ ਤੋਂ, ਮਾਨਸਾ ਤੋਂ, ਜਿਨ੍ਹਾਂ ਨੇ ਗਰਾਊਂਡ ਤੇ ਆ ਕੇ ਮਿਹਨਤੀ ਕੀਤੀ ਆ। ਪਿੰਡ ਪਿੰਡ ਜਾ ਕੇ ਉਹਨਾਂ ਨੇ ਮਿਹਨਤੀ ਕੀਤੀ। ਉਸ ਪਿੰਡ ਦੇ ਲੋਕ ਵੀ ਗਵਾਹ, ਤੁਸੀਂ ਦੇਖ ਸਕਦੇ ਹੋ ਜੀ, ਫੋਟੋ ਵੀ ਤੁਹਾਨੂੰ ਭੇਜ ਦਾਂਗੇ। ਉਹਦੇ ਵਿੱਚ ਫਿਰ ਇਕੱਲੇ ਬਰਕੰਦੀ ਦੇ ਵਿੱਚ ਹੀ 1 ਕਰੋੜ ਤੇ 57,000 ਦੀ ਰਿਕਵਰੀ ਪਈ ਹੈ ਜੀ।
ਉਹ ਮੁਕਤਸਰ ਹਲਕੇ ਦਾ ਪਿੰਡ ਆ ਬਰਕੰਦੀ, ਕਿਹੜੇ ਸੰਨ ਦੇ ਵਿੱਚ ਜਿਹੜਾ ਹੋਇਆ ਹੈਗਾ ਕੰਮ ਜਿੰਦੀ ਰਿਕਵਰੀ ਪਈ ਹੈਗੀ?
ਰਿਕਵਰੀ ਨਾ ਜੀ ਇਹ 16-17 ਦੇ ਵਿੱਚ ਇੱਥੇ ਝੀਲ ਬਣਾਉਣ ਵਾਸਤੇ ਮਤਲਬ ਇਹਨਾਂ ਨੇ ਪ੍ਰੋਜੈਕਟ ਵਿੱਢਿਆ ਸੀਗਾ।
ਓਕੇ।
ਤੇ ਚਲੋ ਉਦੋਂ ਇੱਕ ਵੋਟਾਂ ਨੇੜੇ ਆ ਜਾਂਦੀਆਂ ਤੇ ਲੀਡਰ ਬਿਜੀ ਹੋ ਜਾਂਦੇ ਆ, ਤੇ ਔਰ ਮੈਂ ਤਾਂ ਇਹ ਗੱਲ ਦੀ ਦਾਅਵੇ ਨਾਲ ਕਹਿ ਸਕਦਾ ਵੀ ਸ਼ਾਇਦ Rozy Barkandi ਨੂੰ ਵੀ ਪਤਾ ਨਾ ਹੋਵੇ ਜੀ, ਇਹ ਮਤਲਬ ਐਡੇ ਸ਼ਾਤਰ ਬੰਦੇ ਆ ਜੀ।
ਐਮਐਲਏ ਸੀਗੇ ਉਦੋਂ?
ਹਾਂ, ਐਮਐਲਏ ਸੀ, ਮੌਜੂਦਾ ਐਮਐਲਏ ਸੀਗੇ ਜੀ ਉਦੋਂ।
ਉਹਨਾਂ ਨੂੰ ਵੀ ਨਹੀਂ ਤੁਹਾਡੇ ਖਿਆਲ 'ਚ ਵੀ ਇਹ ਸ਼ਾਇਦ ਨਾ ਪਤਾ
ਹਾਂ, ਫਿਰ ਸਰਪੰਚਾਂ ਨੂੰ ਤਾਂ ਕਿੱਥੇ ਪਤਾ ਹੋਊਗਾ ਜੀ, ਇਹਨਾਂ ਨੇ ਇੱਕ ਐਮਐਲਏ ਨੂੰ ਨਹੀਂ ਪਤਾ ਲੱਗਣ ਦਿੱਤਾ।
ਝੀਲ ਬਣੀ ਕਿ ਨਹੀਂ ਬਣੀ?
ਝੀਲ ਬਣੀ ਜੀ ਬਿਲਕੁਲ ਉੱਥੇ।
ਕਿੰਨੇ ਪੈਸੇ ਝੀਲ ਦੇ ਨਾਮ ਦੇ ਉੱਤੇ?
ਝੀਲ ਦੇ ਨਾਮ ਦੇ ਉੱਤੇ ਜੀ 1 ਕਰੋੜ ਤੇ 34 ਲੱਖ ਰੁਪਏ ਦਾ ਐਸਟੀਮੇਟ ਗਲੀਆਂ ਦਾ ਲਾਇਆ ਸੀ ਤੇ 75 ਲੱਖ ਰੁਪਏ ਦਾ ਐਸਟੀਮੇਟ ਆ ਜਿਹੜਾ ਇਹਨਾਂ ਨੇ ਝੀਲ ਵਾਸਤੇ ਲਾਇਆ ਸੀਗਾ ਜੀ। ਤੇ ਉਹ ਪੂਰੇ ਦੇ ਪੂਰਾ ਜਦੋਂ ਪਿੰਡ 'ਚ ਮਿਣਤੀ ਕਰਾਈ ਤੇ 1 ਕਰੋੜ ਤੇ 57,000 ਰੁਪਏ ਦਾ ਸਕੈਮ ਨਿਕਲ ਆਇਆ ਜੀ।
ਹੁਣ ਉਹਦੇ ਚ ਕੀ ਕਿਹਾ ਹੈਗਾ ਡਾਇਰੈਕਟਰ ਨੇ ਉਸ ਸਕੈਮ ਦਾ, ਕੀ ਅੱਗੇ ਡੀਸੀ ਨੂੰ ਕੀ ਆਰਡਰ ਦਿੱਤੇ ਹੈਗੇ ਨੇ?
ਡੀਸੀ ਸਾਹਿਬ ਨੂੰ ਉਹਨਾਂ ਨੇ ਆਰਡਰ ਦਿੱਤਾ ਜੀ, ਇਹਨਾਂ ਤੇ ਬਣਦੀ ਕਾਰਵਾਈ ਕਰਕੇ ਪਰਚੇ ਕੱਟ ਕੇ ਤੇ ਇਹਨਾਂ ਨੂੰ ਰਿਕਵਰੀ ਪਾਈ ਜਾਵੇ ਜੀ।
1 ਕਰੋੜ 57 ਦੀ?
ਨਾ ਜੀ, 2 ਕਰੋੜ ਤੇ 30 ਲੱਖ ਰੁਪਈਆ ਬਣਦਾ ਜੀ, ਅਲੱਗ-ਅਲੱਗ ਪਿੰਡਾਂ ਦੀ ਹੈ ਜਿਵੇਂ।
ਓਕੇ।
1 ਕਰੋੜ 57 ਦਾ ਕੱਲਾ ਬਰਕੰਦੀ ਦੇ ਵਿੱਚ ਆ ਜੀ।
ਹੋਰ ਕਿਹੜੇ ਪਿੰਡ ਹੈਗੇ ਨੇ ਜਿਹੜੇ ਮੁਕਤਸਰ ਹਲਕੇ ਦੇ ਨੇ?
ਹੁਣ ਜਿਵੇਂ ਜੀ ਕੋਟਲੀ ਦੇ ਵਿੱਚ 21 ਲੱਖ ਰੁਪਈਆ ਹੋ ਗਿਆ ਜੀ, ਤੇ ਜੰਮੂ ਆਣੇ ਦੇ ਵਿੱਚ 36 ਲੱਖ ਰੁਪਈਆ ਹੋ ਗਿਆ ਜੀ। ਹੋਰ 2-2 2.5-2.5 ਲੱਖ ਰੁਪਈਆ ਤਾਂ ਕਈ ਪਿੰਡਾਂ ਦੇ ਵਿੱਚ ਆ ਜੀ। ਉਹ ਤਾਂ ਚਲੋ ਕੀ ਨਾਂ ਲੈਣਾ ਉਹ ਪਿੰਡਾਂ ਦਾ।
ਆਪਾਂ ਇਹ ਕਹਿ ਸਕਦੇ ਹਾਂ ਸੌਖੇ ਸ਼ਬਦਾਂ ਦੇ ਵਿੱਚ ਵੀ ਕੰਮ ਜਿਹੜਾ ਹੈਗਾ ਨਰੇਗਾ ਥਰੂ ਪੈਸੇ ਲੈ ਲਏ ਗਏ, ਕੰਮ ਨਹੀਂ ਕੀਤੇ ਗਏ।
ਹਾਂ, ਗਰਾਊਂਡ ਤੇ ਕੋਈ ਕੰਮ ਨਹੀਂ ਹੋਇਆ ਜੀ, ਪੈਸੇ ਕਢਵਾ ਲਏ ਗਏ ਤੇ ਗਰਾਊਂਡ ਤੇ ਕੋਈ ਕੰਮ ਨਹੀਂ ਹੋਇਆ ਜੀ।
ਮੰਨ ਲਓ ਬਰਕੰਦੀ ਦੇ ਵਿੱਚ ਕਾਗਜ਼ਾਂ 'ਚ ਝੀਲ ਬਣ ਗਈ ਪਰ ਨਹੀਂ ਬਣੀ ਰਿਐਲਿਟੀ ਦੇ ਵਿੱਚ। ਹੋਰ ਪਿੰਡਾਂ ਦੇ ਵਿੱਚ ਕੀ ਹੋਇਆ ਜਿਹੜਾ ਕਾਗਜ਼ਾਂ 'ਚ ਰਹਿ ਗਿਆ ਪਰ ਬਣਿਆ ਨਹੀਂਗਾ?
ਜਿਵੇਂ ਜੀ ਜੰਮੂ ਆਣੇ ਦੇ ਵਿੱਚ ਇੱਕ ਛੱਪੜ ਨੂੰ ਬਣਾਉਣਾ ਸੀ ਜੀ ਵਧੀਆ ਤਰੀਕੇ ਨਾਲ, ਤੇ ਉਹ ਵੀ ਉੱਥੇ ਨਹੀਂ ਬਣਿਆ ਜੀ। ਉਹ ਵੀ ਛੱਪੜ।
ਗਲੀਆਂ ਵੀ ਆ ਕੁਛ?
ਹਾਂਜੀ, ਗਲੀਆਂ ਵੀ ਹੈਗੀਆਂ ਜੀ ਕੁਛ, ਤੇ ਗਲੀਆਂ ਦੀ ਮਿਣਤੀ ਜਿਵੇਂ ਵੱਧ ਵਿਖਾ ਦੀ ਜੀ, ਕੋਈ 2 ਲੱਖ ਵਾਲੀ ਗਲੀ 10 ਲੱਖ ਦੀ ਦਿਖਾ ਦੀ ਜੀ।
ਕੋਈ ਗਲੀਆਂ ਵੀ ਹੈਗੀਆਂ ਜਿਹੜੀਆਂ ਨਹੀਂ ਬਣੀਆਂ? ਓਕੇ,
ਐਦਾਂ ਮਤਲਬ ਕਈ ਗਲੀਆਂ ਪਿੰਡਾਂ ਦੇ ਵਿੱਚ ਹੋਈਆਂ ਜੀ।
ਹੋਰ ਕੋਈ ਗਿੱਦੜਬਾਹਾ ਹਲਕੇ ਦੇ ਵੀ ਨੇ ਕੰਮ ਜਾਂ ਕੁਛ ਤਰ੍ਹਾਂ ਦਾ ਹੈਗਾ ਜਿਹੜਾ ਸਿਸਟਮ ਹੈਗਾ?
ਹਾਂਜੀ, ਗਿੱਦੜਬਾਹੇ ਦੇ ਵਿੱਚ ਵੀ 1 ਕਰੋੜ 87 ਲੱਖ ਦੀ ਆਪਾਂ ਇੱਕ ਸ਼ਿਕਾਇਤ ਕੀਤੀ ਸੀਗੀ ਜੀ, ਤੇ ਉਹਦੇ ਵਿੱਚ ਮਹਿਕਮੇ ਨੇ ਮਿਣਤੀ ਕਰਕੇ ਜਾਂ ਰਿਕਾਰਡ ਚੈੱਕ ਕਰਕੇ 1 ਕਰੋੜ 93 ਲੱਖ ਦੀ ਰਿਕਵਰੀ ਪਾਈ ਹੈ ਜੀ।
ਓਕੇ ਓਕੇ, ਇਹ ਵੀ ਪੱਤਰ ਨਿਕਲਿਆ ਆ?
ਇਹ ਪੱਤਰ ਹਾਂਜੀ ਇੱਕੋ ਡੀਓ ਲੈਟਰ ਕਰਤਾ ਜੀ ਕਾਰਵਾਈ ਵਾਸਤੇ ਵੀ ਗਿੱਦੜਬਾਹੇ ਵਾਲਿਆਂ ਤੇ ਵੀ ਕਾਰਵਾਈ ਕਰੋ ਤੇ ਮੁਕਤਸਰ ਵਾਲਿਆਂ ਤੇ ਕਾਰਵਾਈ ਕਰੋ।
ਉੱਥੇ ਕੀ ਬਣਨਾ ਸੀ 1 ਕਰੋੜ 93 ਦਾ ਜਿਹੜਾ ਨਹੀਂ? ਕਿਹੜੇ ਪਿੰਡ ਕਿਹੜੇ ਨੇ?
ਉਹਦੇ ਤਾਂ ਜੀ ਰਖਾਲਾ ਪਿੰਡ ਹੋ ਗਿਆ ਜੀ, ਦੋਦਾ ਹੋ ਗਿਆ ਜੀ, ਕੌਣੀ ਹੋ ਗਿਆ ਜੀ। ਉਹਦੇ ਚ ਨਾ ਜਿਹੜੇ ਪਿੰਡ ਇਹਨਾਂ ਨੇ ਵਰਕ ਕੋਡ ਹੁੰਦੇ ਆ ਜੀ, ਜਿਵੇਂ ਮੇਰੇ ਪਿੰਡ ਨੂੰ 50 22 ਲੱਗਦਾ, ਇਸੇ ਤਰ੍ਹਾਂ ਪਿੰਡਾਂ ਨੂੰ ਕਿਸੇ ਨੂੰ 50 38 ਲੱਗਦਾ। ਇਹਨਾਂ ਨੇ ਉਹ ਕੋਡ ਚੱਕ ਕੇ ਉਲਟ ਪੁਲਟ ਕਰਕੇ ਬਣਨਾ ਕੁਛ ਨਹੀਂ ਸੀ ਜੀ, ਕੋਈ ਉਹਦਾ ਐਸਟੀਮੇਟ ਨਹੀਂ ਸੀ, ਕੋਈ ਪੰਚਾਇਤ ਨੇ ਮਤੇ ਨਹੀਂ ਪਾਏ ਸੀ। ਇਹ ਬੰਦਿਆਂ ਨੇ ਆਪਦੀ ਮਰਜ਼ੀ ਨਾਲ ਹੀ ਉਹ ਪੈਸਾ ਕਢਾ ਲਿਆ ਜੀ ਪੂਰਾ।
ਤੇ ਪਹਿਲਾਂ ਫਿਰ ਜੇ ਹੁਣ ਤੁਸੀਂ ਕਹਿ ਰਹੇ ਹੋ ਕਿ ਇਹ ਹੁਣ ਜਦੋਂ ਵੱਡੇ ਪੱਧਰ ਤੇ ਕੁਐਰੀ ਹੋਈ ਉਦੋਂ ਇਹ ਸਾਰਾ ਘਪਲਾ ਸਾਹਮਣੇ ਆਇਆ, ਫਿਰ ਇਸ ਤੋਂ ਪਹਿਲਾਂ ਕੋਈ ਛੋਟੇ ਪੱਧਰ ਤੇ ਕਿਸੇ ਅਫਸਰ ਨੂੰ ਵੀ ਲਾਇਆ ਹੋਣਾ ਵੀ ਕੰਮ ਚੈੱਕ ਕਰ, ਜਦੋਂ ਤੁਸੀਂ ਹੇਠਾਂ ਸ਼ਿਕਾਇਤ ਪਾਈ ਉਹਨੇ ਕਿਸੇ ਨੇ ਨਹੀਂ ਕੰਮ ਚੈੱਕ ਕੀਤਾ, ਕੋਈ ਐਕਸੀਅਨ ਲਗਾਇਆ ਹੋਵੇ, ਕੋਈ ਕੁਝ ਇਸ ਤਰ੍ਹਾਂ ਦਾ?
ਅਸੀਂ ਨਾ ਜੀ ਜਿਵੇਂ ਡੀ ਸਾਹਿਬ ਨੂੰ ਸ਼ਿਕਾਇਤ ਕੀਤੀ, ਉਹਨਾਂ ਨੇ ਲਾਤੀ ADC D ਦੀ ਡਿਵੈਲਪਮੈਂਟ ਦੀ, ਉਹ ਬੜੇ ਸੁਚੱਜੇ ਢੰਗ ਨਾਲ ਕਰ ਰਹੇ ਸੀ ਜੀ। ਮੈਡਮ ਮਨਦੀਪ ਕੌਰ, ਉਹਨਾਂ ਦੀ ਵੀ ਇਹਨਾਂ ਨੇ ਬਦਲੀ ਕਰਵਾਤੀ ਜੀ, ਇਹ ਪਾਵਰਫੁੱਲ ਬਹੁਤ ਆ ਨਾ ਜੀ। ਉਸ ਤੋਂ ਬਾਅਦ ਸਰਦਾਰ ਬਿਕਰਮਜੀਤ ਸਿੰਘ ਸ਼ੇਰਗਿੱਲ ਆਏ ਜੀ, ਉਹਨਾਂ ਕੋਲੇ ਕੀਤੀ ਇਨਕੁਆਰੀ ਤੇ ਉਹਨਾਂ ਦੀ ਵੀ ਇਹਨਾਂ ਨੇ ਬਦਲੀ ਕਰਵਾਤੀ ਜੀ। ਉਸ ਤੋਂ ਬਾਅਦ ਇਹਨੂੰ ਕਾਗਜ਼ਾਂ 'ਚ ਹੀ ਨੱਪ ਲਿਆ ਜੀ। ਫਿਰ ਅਸੀਂ ਹਾਈ ਕੋਰਟ ਦਾ ਰੁਖ ਕੀਤਾ ਜੀ।
ਕਿਸੇ ਐਕਸੀਅਨ ਨੇ ਵੀ ਉਹ ਕਿਸੇ ਵਿਭਾਗ ਦੇ ਨੇ ਕੀਤੀ ਹੈਗੀ ਹੈ ਜਿਹਨੇ ਲਿਖਿਆ ਹੋਵੇ ਕੰਮ ਹੋਏ ਹੋਏ ਆ ਜਾਂ ਕੁਝ ਇਸ ਤਰ੍ਹਾਂ ਦਾ ਵੀ ਸਾਹਮਣੇ ਆਇਆ ਟੀ ਦੇ ਵਿੱਚ?
ਹਾਂਜੀ ਬਿਲਕੁਲ ਜੀ, ਆਪਣੇ ਪੰਚਾਇਤੀ ਰਾਜ ਐਕਸ਼ਨ ਆ ਜੀ, ਜਿਨ੍ਹਾਂ ਦੀ ਡਿਊਟੀ ਹੁੰਦੀ ਹੈ ਸਪੈਸ਼ਲ ਵੀ ਕੰਮ ਚੈੱਕ ਕਰਨੇ, ਉਹਦੀ ਰਿਪੋਰਟ ADC ਸਾਹਿਬ ਨੂੰ ਦੇਣੀ ਤੇ ਫਿਰ ਪੇਮੈਂਟ ਹੁੰਦੀ ਹੈ ਜੀ ਇਹਨਾਂ ਕੰਮਾਂ ਦੀ। ਔਰ ਇਹਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣਾ ਚਾਹੁੰਦਾ ਜੀ, ਮੇਰੇ ਕੋਲੇ ਕਾਗਜ਼ ਵੀ RTI ਪਾ ਕੇ ਲਏ ਵੇ। ਉਹਦੇ ਵਿੱਚ ਪੰਚਾਇਤੀ ਰਾਜ ਐਕਸ਼ਨ ਵੱਲੋਂ ਇੱਕ ਲੈਟਰ ਨਿਕਲੀ ਆ ADC ਸਾਹਿਬ ਨੂੰ, ਜਿਹਦੇ ਵਿੱਚ ਉਹ ਕਹਿ ਰਹੇ ਆ ਵੀ ਮੈਂ ਕੰਮ ਚੈੱਕ ਕਰ ਲਿਆ ਤੇ ਇਹਦੀ ਪੇਮੈਂਟ ਕੀਤੀ ਜਾਵੇ। ਫਿਰ ਜਦੋਂ ਅਸੀਂ ਇੱਕ RTI ਪਾਈ ਐਕਸ਼ਨ ਸਾਹਿਬ ਨੂੰ ਤੇ ਸਾਡੇ ਕੋਲੇ ਉਹ ਲਿਖ ਕੇ ਦੇ ਰਹੇ ਸਾਨੂੰ RTI 'ਚ ਕਿ ਮੇਰੇ ਦੁਆਰਾ ਕੋਈ ਸਾਈਨ ਨਹੀਂ ਕੀਤੇ ਗਏ ਜੀ।
ਅੱਛਾ, ਪਹਿਲਾਂ ਉਹ ਸਾਈਨ ਕਰਕੇ ਕੰਮਾਂ ਦੇ ਪੈਸੇ ਦਵਾ ਰਹੇ ਆ, ਬਾਅਦ ਚੋਂ ਮੁੱਕਰ ਰਹੇ ਆ ਕੇ। ਔਰ ਮੁਕਤਸਰ ਦੇ ਕਿਹੜੇ ਕਿਹੜੇ ਹੈਗੇ ਆ ਜਿੱਥੇ ਪਿੰਡਾਂ 'ਚ ਤੁਹਾਨੂੰ ਲੱਗਦਾ ਹੈਗਾ ਕਿ ਇਹ ਹੋਇਆ ਹੈਗਾ ਔਰ ਕਿੰਨੇ ਕੁ ਦਾ ਘਪਲਾ ਲੱਗਦਾ ਹੈਗਾ ਜਿੰਦੀ ਰਿਕਵਰੀ ਪਈ ਹੈਗੀ ਹੈ?
ਅਸੀਂ ਘੱਟੋ ਘੱਟ ਜੀ 6 ਕਰੋੜ ਦੀ ਕੀਤੀ ਸੀਗੀ ਸ਼ਿਕਾਇਤ, ਉਹਦੇ ਚੋਂ ਘੱਟੋ ਘੱਟ ਇਹਨਾਂ ਨੂੰ 2.5-3 ਕਰੋੜ ਦੀ ਰਿਕਵਰੀ ਪੈ ਚੁੱਕੀ ਹੈ ਜੀ।
ਪਿੰਡ ਕਿਹੜੇ ਨੇ ਮੁਕਤਸਰ ਹਲਕੇ ਦੇ ਜਿੱਥੇ ਰਿਕਵਰ?
ਇਹਦੇ 'ਚ ਜੀ ਆਪਣਾ ਹੋ ਗਿਆ ਜੰਮੂਆਣਾ ਹੋ ਗਿਆ ਜੀ, ਬਰਕੰਦੀ ਹੋ ਗਿਆ, ਸੱਕਾਂ ਵਾਲੀ ਵਾਲੇ ਹੋ ਗਿਆ, ਖੱਪਿਆਂ ਵਾਲੀ ਹੋ ਗਿਆ, ਕਾਫੀ ਆ ਪਿੰਡ ਜੀ ਜਿਨ੍ਹਾਂ 'ਚ ਤਾਂ
ਬੰਨਾ ਕੀ ਸੀਗਾ ਬ੍ਰਦਰ ਜਿਹੜਾ ਨਹੀਂ ਬਣਿਆਗਾ, ਪੈਸੇ ਲੈ ਲਏ ਗਏ ਇਕੱਲੇ?
ਬਰਕੰਦੀ ਦੇ ਵਿੱਚ ਜਿਵੇਂ ਸੱਕਾਂ ਵਾਲੀ ਝੀਲ ਨਹੀਂ ਬਣੀ ਜੀ, ਐਦਾਂ ਝੀਲ ਬਣਨੀ ਸੀਗੀ, ਪਰ ਇਹਨਾਂ ਨੇ ਨਰੇਗਾ ਦੇ ਜਾਲੀ ਬਿੱਲ ਪਾਸ ਕਰਾ ਕੇ, ਜਾਲੀ ਪੇਮੈਂਟ ਕਢਾ ਕੇ ਆਪਦੀਆਂ ਮਤਲਬ ਕਿ ਜੇਬਾਂ ਗਰਮ ਕੀਤੀਆਂ ਜੀ।
ਹਾਂਜੀ। ਓਕੇ, ਇਹ ਇੰਨੇ ਕਿੰਨੇ ਕੋ ਸਿਆਸੀ ਰਸੂਖਦਾਰ ਬੰਦੇ ਨੇ ਜਿਹੜੇ ਤੁਸੀਂ ਕਹਿੰਦੇ ਹੋ ਕਿ ਬਦਲੀਆਂ ਹੋ ਗਈਆਂ ਦੋ ADC ਦੀਆਂ ਇਸ ਮਾਮਲੇ ਦੇ ਵਿੱਚ, ਲੱਗਦਾ ਹੈਗਾ ਕੌਣ ਲੋਕ ਸ਼ਾਮਲ ਹੋ ਸਕਦੇ ਹੈਗੇ ਨੇ?
ਇਹਦੇ ਚ ਨਾ ਜੀ ਹੁਣ ਜੇ ਆਪਾਂ ਨਾਂ ਲੈਂਦੇ ਆ ਤਾਂ ਤੁਹਾਨੂੰ ਪਤਾ ਹੈ ਕੱਲ ਨੂੰ ਹੀ ਮਾਨਹਾਨੀ ਦਾ ਨੋਟਿਸ ਕੱਢ ਦੇਣਗੇ, ਪਰ ਲੀਡਰਾਂ ਨੂੰ ਵੀ ਪਤਾ। ਮੈਂ ਉਹਨਾਂ ਨੂੰ ਤੁਹਾਡੇ ਚੈਨਲ ਰਾਹੀਂ ਵੀ ਦੱਸਣਾ ਚਾਹਣਾ ਵੀ ਬਾਈ ਜੀ, ਲੋਕ ਪਬਲਿਕ ਆ ਜਿਹੜੀ ਇਹ ਸਾਰਾ ਕੁਝ ਜਾਣਦੀ ਆ। ਤੁਹਾਨੂੰ ਅਸੀਂ ਚੁਣਿਆ ਨਾ ਇਸ ਕਰਕੇ ਚੁਣਿਆ ਵੀ ਤੁਸੀਂ ਪਬਲਿਕ ਦੇ ਚੰਗੇ ਕੰਮ ਕਰੋਗੇ, ਪਰ ਤੁਸੀਂ ਤਾਂ ਘਪਲੇਬਾਜ਼ ਬੰਦਿਆਂ ਦੀ ਪੁਸ਼ਤ ਪਨਾਹੀ ਕਰਦੇ ਆ ਜੀ। ਇਹਨਾਂ ਦਾ ਹਰੇਕ ਵਿਚਾਰ ਹੈ ਜੀ ਇਹਨਾਂ ਨੂੰ ਲੀਡਰ ਆ ਜਿਹੜੇ ਬਹੁਤ ਲੀਡਰ ਆ ਜੀ, ਅਕਾਲੀ ਦਲ ਦੇ ਵੀ ਆ ਵਿੱਚ ਇਨਵੋਲਵ, ਕਾਂਗਰਸ ਦੇ ਵੀ, ਆਮ ਆਦਮੀ ਪਾਰਟੀ ਦੇ ਵੀ, ਤਿੰਨਾਂ ਪਾਰਟੀਆਂ ਦੇ ਲੀਡਰ ਹੀ ਆ ਜੀ, ਵੱਡੇ ਵੱਡੇ ਲੀਡਰਾਂ ਨਾਲੇ।
ਸੋ ਨਰੇਗਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜੋ ਘਪਲੇ ਹੋਏ 16-17 ਦੇ ਵਿੱਚ, ਕਰੀਬ ਕਰੀਬ ਜੇ ਅਸੀਂ ਦੇਖੀਏ 1 ਕਰੋੜ 87 ਲੱਖ ਇੱਕ ਤੇ 1 ਕਰੋੜ 57 ਇੱਕ, ਜਿਹਦੀ ਰਿਕਵਰੀ ਜਿਹੜੀ ਹੈਗੀ ਆ ਪਾਉਣ ਦੇ ਆਰਡਰ ਜਿਹੜੇ ਨੇ ਉਹ ਡਿਪਟੀ ਕਮਿਸ਼ਨਰ ਮੁਕਤਸਰ ਨੂੰ ਪਹੁੰਚ ਚੁੱਕੇ ਨੇ। ਇਹ ਸਾਰੀ ਉਹ ਟੀਮ ਹੈ ਜਿਨ੍ਹਾਂ ਨੇ ਘਪਲੇ ਉਜਾਗਰ ਕੀਤੇ ਨੇ ਤੇ ਕਹਿੰਦੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜਾ ਇਹ ਸਾਹਮਣੇ ਆਏਗਾ। ਹੁਣ ਡਿਪਟੀ ਕਮਿਸ਼ਨਰ ਕੀ ਕਾਰਵਾਈ ਕਰਦੇ ਨੇ, ਕੀ ਉਹਨਾਂ ਅਧਿਕਾਰੀਆਂ ਤੇ ਬਣਦੀ ਕਾਰਵਾਈ ਹੁੰਦੀ ਹੈ, ਕਿੰਨੀ ਰਿਕਵਰੀ ਬਣਦੀ ਹੈ, ਕਿੰਨੀ ਰਿਕਵਰੀ ਉਹਨਾਂ ਨੂੰ ਪਾਈ ਜਾਂਦੀ ਹੈ, ਇਸ ਸਭ ਤੇ ਅਸੀਂ ਨਜ਼ਰ ਬਣਾ ਕੇ ਰੱਖਾਂਗੇ।
ਸਤਿ ਸ੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਆਪਦੀ ਮਾਲਵਾ ਐਂਟੀ ਕਰਪਸ਼ਨ ਸੁਸਾਇਟੀ ਵੱਲੋਂ ਧੰਨਵਾਦ ਕਰਦੇ ਹਾਂ ਸਾਰੇ ਪੱਤਰਕਾਰ ਭਰਾਵਾਂ ਦਾ, ਕਿਉਂਕਿ ਜੇ ਸਮਾਜ ਵਿੱਚ ਪੱਤਰਕਾਰ ਔਰ ਸਾਡੇ ਵਕੀਲ ਭਰਾ ਨਾ ਹੋਣ ਤਾਂ ਸ਼ਾਇਦ ਸਮਾਜ ਗੂੰਗਾ ਹੋ ਜੇ। ਤੇ ਅੱਜ ਸਾਨੂੰ ਇੱਕ ਅਰਸਾ ਲੱਗ ਗਿਆ ਵੀ ਇਹ ਆਪਾਂ ਪਹਿਲਾਂ ਵੀ ਇਹਦੇ ਬਾਰੇ ਪ੍ਰੈਸ ਖਾਣਾ ਕੀਤੀ ਸੀ ਆਪਣੇ ਛੋਟੇ ਭਰਾ ਕੁਲਦੀਪ ਸਿੰਘ ਰਿਨੀ ਜੀ ਨਾਲ, ਤੇ ਪਰ ਉਹਨੂੰ ਬੂਰ ਪਾਉਣ ਤੇ ਵੀ ਸਾਨੂੰ 2-2.5 ਸਾਲ ਲੱਗ ਗਏ।